ਜੇ ਵੀ ਕੋਈ ਸਾਡੇ ਕੋਲ ਕੋਈ ਆਇਆ ਨਹੀਂ ਹੈ ਪਕਸ਼। ਮੇਰਾ ਸਾਡਾ ਮੋਰਚਾ ਜਿਹੜਾ ਹੈ, ਇਹ ਚੱਲਦਾ ਰਹੂਗਾ। ਜਿਹੜੀ ਆਪਣੀ ਐਕਸ ਸਰਵਿਸ ਸਰਵਿਸਮੈਨ ਕਮੇਟੀ ਹੈਗੀ ਹੈ, ਸੰਗਠਨ ਹੈ, ਉਹਨਾਂ ਨੇ ਕਿਹਾ ਜਦ ਤੱਕ ਸਾਨੂੰ ਇਹ ਦੋ ਚੀਜ਼ਾਂ ਦਾ ਇਨਸਾਫ, ਦੂਜਾ ਅਜੇ ਤੱਕ ਜਿਹੜੀ ਐਫ ਆਈ ਆਰ ਹੋਈ ਹੈ ਔਰ ਜਿਹੜੇ ਬਾਰਾਂ ਬੰਦੇ ਸਸਪੈਂਡ ਹੋਏ ਨੇ, ਉਹਨਾਂ ਦੇ ਨਾਮ ਸਾਨੂੰ ਦਿੱਤੇ ਨਹੀਂ ਗਏ। ਔਰ ਸਾਡੀ ਦੋ ਹੀ ਮੰਗ ਹਨ, ਸੀਬੀਆਈ ਇਨਕੁਆਇਰੀ ਹੋਰ ਐਸਐਸਪੀ ਨਾਨਕ, ਜਿਨ੍ਹਾਂ ਨੇ ਇਹ ਸਾਰੀ ਕਾਰਵਾਈ ਪਟਿਆਲਾ ਡਿਸਟਰਬੈਂਸ ਕਰਨ ਦੀ, ਉਹਨਾਂ ਦੀ ਜ਼ਿੰਮੇਵਾਰੀ ਹੈ ਤੇ ਉਹਨਾਂ ਨੂੰ ਇੱਥੋਂ ਦੀ ਟ੍ਰਾਂਸਫਰ ਕੀਤੀ ਜਾਏ, ਬਦਲੀ।
ਇੱਕ ਚਸ਼ਮਦੀਦ ਕੱਲ ਇੱਥੇ ਆਇਆ ਸੀਗਾ, ਉਹਦਾ ਕੋਈ ਪਤਾ ਚੱਲਿਆਗਾ ਅੱਜ ਉਹ?
ਜੀ, ਉਹ ਅੱਜ ਗਾਇਬ ਹੋ ਗਿਆ ਹੈ, ਕਿਉਂਕਿ ਉਸ ਨੂੰ ਧਮਕੀਆਂ ਆ ਰਿਹਾ ਸੀ। ਜੀ, ਉਹ ਆਇਆ ਸੀਗਾ, ਉਹ ਡਰ ਗਿਆ ਹੋਇਆ, ਉਸ ਨੂੰ ਧਮਕੀਆਂ ਮਿਲ ਰਹੀਆਂ। ਤੁਹਾਨੂੰ ਉਸਨੇ ਆਪੇ ਹੀ ਦੱਸਿਆ ਨਾ, ਮੈਂ ਜਾਣਦੀ ਨਹੀਂ ਆ ਉਸ ਨੂੰ।
ਨਹੀਂ, ਬਟ ਅੱਜ ਉਹ ਕਹਿ ਰਿਹਾ ਸੀਗਾ ਕੋਈ ਧਮਕੀ ਵਾਲੀ ਗੱਲ ਨਹੀਂ ਕਰੀ ਜੀ। ਉਹਨੇ ਕਹਿੰਦਾ ਵੀ ਅਹ, ਅਹ, ਵੀ ਮੈਂ ਅੱਜ ਕੁਝ ਨਹੀਂ ਬੋਲਣਾ ਹੈਗਾ, ਇੱਕਦਮ ਹੀ ਉਰੇ।
ਉਹ ਨਹੀਂ ਨਹੀਂ, ਉਹ ਬੋਲ ਕਹਿੰਦਾ ਬੋਲਣਾ ਨਹੀਂ, ਔਰ ਹੁਣ ਉਹ ਇੱਥੋਂ ਦੀ ਭੱਜ ਗਿਆ ਹੈ, ਘਰੇ ਨਹੀਂ ਜਾ ਰਿਹਾ। ਜੀ, ਸਾਡੇ ਟੱਚ ਤੇ ਨਹੀਂ ਹੈ।
ਤੇ ਮੈਮ, ਇੱਕ ਹਰਜਿੰਦਰ ਕੌਰ
ਜੇ ਵੀ ਕੋਈ ਸਾਡੇ ਕੋਲ ਕੋਈ ਆਇਆ ਨਹੀਂ ਹੈ ਪਕਸ਼। ਮੇਰਾ ਸਾਡਾ ਮੋਰਚਾ ਜਿਹੜਾ ਹੈ, ਇਹ ਚੱਲਦਾ ਰਹੂਗਾ। ਜਿਹੜੀ ਆਪਣੀ ਐਕਸ ਸਰਵਿਸ ਸਰਵਿਸਮੈਨ ਕਮੇਟੀ ਹੈਗੀ ਹੈ, ਸੰਗਠਨ ਹੈ, ਉਹਨਾਂ ਨੇ ਕਿਹਾ ਜਦ ਤੱਕ ਸਾਨੂੰ ਇਹ ਦੋ ਚੀਜ਼ਾਂ ਦਾ ਇਨਸਾਫ, ਦੂਜਾ ਅਜੇ ਤੱਕ ਜਿਹੜੀ ਐਫ ਆਈ ਆਰ ਹੋਈ ਹੈ ਔਰ ਜਿਹੜੇ ਬਾਰਾਂ ਬੰਦੇ ਸਸਪੈਂਡ ਹੋਏ ਨੇ, ਉਹਨਾਂ ਦੇ ਨਾਮ ਸਾਨੂੰ ਦਿੱਤੇ ਨਹੀਂ ਗਏ। ਔਰ ਸਾਡੀ ਦੋ ਹੀ ਮੰਗ ਹਨ, ਸੀਬੀਆਈ ਇਨਕੁਆਇਰੀ ਹੋਰ ਐਸਐਸਪੀ ਨਾਨਕ, ਜਿਨ੍ਹਾਂ ਨੇ ਇਹ ਸਾਰੀ ਕਾਰਵਾਈ ਪਟਿਆਲਾ ਡਿਸਟਰਬੈਂਸ ਕਰਨ ਦੀ, ਉਹਨਾਂ ਦੀ ਜ਼ਿੰਮੇਵਾਰੀ ਹੈ ਤੇ ਉਹਨਾਂ ਨੂੰ ਇੱਥੋਂ ਦੀ ਟ੍ਰਾਂਸਫਰ ਕੀਤੀ ਜਾਏ, ਬਦਲੀ।
ਇੱਕ ਚਸ਼ਮਦੀਦ ਕੱਲ ਇੱਥੇ ਆਇਆ ਸੀਗਾ, ਉਹਦਾ ਕੋਈ ਪਤਾ ਚੱਲਿਆਗਾ ਅੱਜ ਉਹ?
ਜੀ, ਉਹ ਅੱਜ ਗਾਇਬ ਹੋ ਗਿਆ ਹੈ, ਕਿਉਂਕਿ ਉਸ ਨੂੰ ਧਮਕੀਆਂ ਆ ਰਿਹਾ ਸੀ। ਜੀ, ਉਹ ਆਇਆ ਸੀਗਾ, ਉਹ ਡਰ ਗਿਆ ਹੋਇਆ, ਉਸ ਨੂੰ ਧਮਕੀਆਂ ਮਿਲ ਰਹੀਆਂ। ਤੁਹਾਨੂੰ ਉਸਨੇ ਆਪੇ ਹੀ ਦੱਸਿਆ ਨਾ, ਮੈਂ ਜਾਣਦੀ ਨਹੀਂ ਆ ਉਸ ਨੂੰ।
ਨਹੀਂ, ਬਟ ਅੱਜ ਉਹ ਕਹਿ ਰਿਹਾ ਸੀਗਾ ਕੋਈ ਧਮਕੀ ਵਾਲੀ ਗੱਲ ਨਹੀਂ ਕਰੀ ਜੀ। ਉਹਨੇ ਕਹਿੰਦਾ ਵੀ ਅਹ, ਅਹ, ਵੀ ਮੈਂ ਅੱਜ ਕੁਝ ਨਹੀਂ ਬੋਲਣਾ ਹੈਗਾ, ਇੱਕਦਮ ਹੀ ਉਰੇ।
ਉਹ ਨਹੀਂ ਨਹੀਂ, ਉਹ ਬੋਲ ਕਹਿੰਦਾ ਬੋਲਣਾ ਨਹੀਂ, ਔਰ ਹੁਣ ਉਹ ਇੱਥੋਂ ਦੀ ਭੱਜ ਗਿਆ ਹੈ, ਘਰੇ ਨਹੀਂ ਜਾ ਰਿਹਾ। ਜੀ, ਸਾਡੇ ਟੱਚ ਤੇ ਨਹੀਂ ਹੈ।
ਤੇ ਮੈਮ, ਇੱਕ ਹਰਜਿੰਦਰ ਕੌਰ।